ਅੱਜ ਆਪਾਂ ਨੂੰ ਕਿੰਨਵਾਂ ਡੇ ਆ? ਸੱਤਵਾਂ ਡੇ ਹੈ ਨਾ? ਸੱਤਵਾਂ ਡੇ, ਸੱਤਵਾਂ ਡੇ। ਜਿੰਦਰ ਹੋਣਾਂ ਦੀ ਆਪਾਂ ਕਲਾਸ ਲਵਾਉਣ ਲੱਗੇ ਆ ਤੇ ਜਿੰਦਰ ਭਾਜੀ ਦਾ ਡੇ ਅੱਜ ਸੱਤਵਾਂ ਆਇਆ ਤੇ ਮੋੜਾਂ ਦੀ ਪ੍ਰੈਕਟਿਸ ਕਰਦੇ ਪਏ ਆ। ਉੱਦਾਂ ਕਾਫੀ ਇਹਨਾਂ ਦੇ ਮੋੜ ਸੋਹਣੇ ਕੱਟ ਹੋਣ ਲੱਗ ਪਏ ਆ। ਬਾਕੀ ਇਹਨਾਂ ਦੀ ਟਰਾਈ ਕੱਲ੍ਹ ਨੂੰ ਲਵਾਉਣੀ ਆ, ਟ੍ਰੈਫਿਕ ਦੇ ਵਿੱਚ ਲਵਾਉਣੀ ਆ। ਚਲੋ, ਜਾਣਾ ਲੈਫਟ ਹੀ ਆ। ਚੈੱਕ ਕਰਕੇ ਘੁਮਾ ਦਿਓ ਨਾਲੇ। ਚਲੋ ਤੋਰੋ, ਖਾਲੀ ਆ। ਹਲਕੀ ਜਿਹੀ ਥੋੜ੍ਹੀ ਜਿਹੀ ਪਿੱਛੇ ਕੱਟ ਹੋ ਜਾਵੇ ਗੱਡੀ, ਥੋੜ੍ਹੀ ਇੱਧਰ ਨੂੰ। ਚਲੋ, ਛੱਡਤਾ ਕਲੱਚ, ਸਪੀਡ ਦੱਬੋ। ਲਾਉਣਾ ਲਾ ਲਓ ਗੇਅਰ, ਅੱਗੇ ਜਾ ਕੇ ਗੇਅਰ ਘਟਾ ਦਿਓ। ਅੱਜ ਆਪਾਂ ਨੂੰ ਕਿੰਨਵਾਂ ਡੇ ਆ? ਸੱਤਵਾਂ ਡੇ ਹੈ ਨਾ? ਸੱਤਵਾਂ ਡੇ, ਸੱਤਵਾਂ ਡੇ। ਜਿੰਦਰ ਹੋਣਾਂ ਦੀ ਆਪਾਂ ਕਲਾਸ ਲਵਾਉਣ ਲੱਗੇ ਆ ਤੇ ਜਿੰਦਰ ਭਾਜੀ ਦਾ ਡੇ ਅੱਜ ਸੱਤਵਾਂ ਆਇਆ ਤੇ ਮੋੜਾਂ ਦੀ ਪ੍ਰੈਕਟਿਸ ਕਰਦੇ ਪਏ ਆ। ਉੱਦਾਂ ਕਾਫੀ ਇਹਨਾਂ ਦੇ ਮੋੜ ਸੋਹਣੇ ਕੱਟ ਹੋਣ ਲੱਗ ਪਏ ਆ। ਬਾਕੀ ਇਹਨਾਂ ਦੀ ਟਰਾਈ ਕੱਲ੍ਹ ਨੂੰ ਲਵਾਉਣੀ ਆ, ਟ੍ਰੈਫਿਕ ਦੇ ਵਿੱਚ ਲਵਾਉਣੀ ਆ। ਤੇ ਪਹਿਲੇ ਗੇਅਰ 'ਚ ਕੱਟਿਓ ਤੁਸੀਂ। ਹਾਂ, ਸਟਾਪ ਹੋ ਜੀ। ਹੁਣ ਤੋਰੋ ਗੱਡੀ, ਚਲੋ। ਅੱਧਾ ਕਲੱਚ, ਥੋੜ੍ਹਾ ਚਾੜ੍ਹ ਕੇ ਕੱਟ ਦਿਓ। ਸਹੀ ਆ। ਬਾਕੀ ਇੱਦਾਂ ਆ, ਜਿੱਦਾਂ ਹੁਣ ਆਪਾਂ ਹਾਰਨ ਨਹੀਂ ਦਿੱਤੇ, ਪਰ ਅਗਲੇ ਨੇ ਹਾਰਨ ਇੱਕ ਵਾਰ ਵੀ ਨਹੀਂ ਦਿੱਤਾ। ਚਲੋ ਸਪੀਡ ਦੱਬੋ। ਜਿਹੜਾ ਆਪਾਂ ਨੂੰ ਮੂਹਰੇ ਪਤਾ ਹੁੰਦਾ ਕੋਈ ਹਾਰਨ ਦੱਬਦਾ ਆ, ਫਿਰ ਆਪਾਂ ਗੱਡੀ ਉੱਥੇ ਸਟਾਪ ਕਰ ਸਕਦੇ ਸੀਗੇ। ਚਲੋ ਗੇਅਰ ਪਾਓ, ਛੱਡੋ ਕਲੱਚ। ਤਾਂ ਹੀ ਕਹਿੰਦਾ ਕਿ ਜਿਹੜੇ ਇੱਦਾਂ ਦੇ ਮੋੜ ਜਿਹੜੇ ਨਹੀਂ ਦਿਖਦੇ, ਉਹ ਪਹਿਲੇ ਗੇਅਰ 'ਚ ਹੀ ਹੌਲੀ ਹੀ ਮੋੜ ਸਹੀ ਰਹਿੰਦੇ ਆ। ਦੂਸਰੇ ਗੇਅਰ 'ਚ ਕੱਟਾਂਗੇ, ਫਾਸਟ ਹੋਣੀ ਗੱਡੀ, ਫਿਰ ਲੱਗਣ ਦਾ ਚਾਂਸ ਹੋਣਾ। ਦੇਖੋ, ਦੂਸਰੇ 'ਚ ਕੱਟਣਾ ਕਿ ਪਹਿਲੇ 'ਚ? ਚਲੋ ਪਹਿਲੇ 'ਚ ਕੱਟ ਲਓ। ਠੀਕ ਆ, ਦੇਖੋ ਕੱਟ ਕੇ ਕੱਟ ਦਿਓ। ਠੀਕ ਆ, ਸਹੀ ਆ। ਚਲੋ। ਦੂਸਰੇ 'ਚ ਕੱਟ ਕੇ ਦੇਖ ਲਿਓ, ਬਸ ਰੇਸ ਨਾ ਦੱਬਿਓ। ਕਿਉਂਕਿ ਰੋਡ ਮੂਹਰੇ ਖਾਲੀ।
ਕਲੱਚ ਵੀ ਥੋੜ੍ਹਾ ਦੱਬੋਗੇ?
ਅੱਧਾ ਦੱਬ ਲਓ ਥੋੜ੍ਹਾ ਜਿਹਾ, ਥੋੜ੍ਹੀ ਗੱਡੀ ਫਿਰ ਠੀਕ ਰਹਿੰਦੀ, ਯਾਨੀ ਕਿ ਨਹੀਂ ਭੱਜਦੀ ਨਹੀਂ ਹੁੰਦੀ ਗੱਡੀ। ਥੋੜ੍ਹੀ ਚਾੜ੍ਹ ਕੇ, ਥੋੜ੍ਹੀ ਲੈਫਟ ਨੂੰ ਹੁਣ। ਚਲੋ ਛੱਡੋ ਕਲੱਚ। ਪਰ ਜੇ ਕੋਈ ਆਉਂਦਾ ਹੋਵੇ, ਫਿਰ ਗੱਡੀ ਜ਼ਿਆਦਾ ਚਾੜ੍ਹਨੀ ਪੈਣੀ ਹੈ।
ਚਲੋ ਦੇਖੋ ਆ ਵੀ ਮੋੜ। ਠੀਕ ਹੈ, ਚਲੋ। ਥੋੜੀ ਲੈਫਟ ਨੂੰ, ਲੈਫਟ ਨੂੰ, ਰਾਈਟ ਨਾ ਜਾਣ ਦਿਆ ਕਰੋ, ਮਾੜੀ ਵੀ ਨਾ ਜਾਣ ਦਿਆ ਕਰੋ। ਇੱਥੇ ਲੰਬਾ ਜਿਹਾ ਹੌਰਨ, ਸਲੋ ਰੱਖਿਓ ਗੱਡੀ, ਹਾਫ ਕਲੱਚ ਰੱਖਿਓ, ਰਾਈਟ ਪੈਰ ਬ੍ਰੇਕ ਤੇ ਰੱਖਿਓ, ਜੇ ਕੋਈ ਮੂਹਰੇ ਆ ਗਿਆ ਬ੍ਰੇਕ ਲਾ ਲਿਓ। ਚਲੋ ਖਾਲੀ ਹੈ। ਚਲੋ ਤੋਰੋ। ਘੁਮਾ ਦੇ ਇੱਧਰ ਨੂੰ ਬਸ ਥੋੜੀ, ਬਸ ਬਸ, ਟਾਇਰ ਸਿੱਧੇ ਕਰ ਦਿਓ। ਠੀਕ ਹੈ, ਚਲੋ। ਕਿਉਂ ਜਦੋਂ ਕਈ ਵਾਰ ਆਪਾਂ ਨਾ ਲੇਟ ਕਟਾਈ ਕਰਦੇ ਆ, ਉਦੋਂ ਫਿਰ ਗੱਡੀ ਰਾਈਟ ਚੱਲ ਜਾਂਦੀ ਹੈ। ਠੀਕ ਹੈ, ਚਲੋ। ਪਾ ਲਓ ਗੇਅਰ ਦੂਜਾ। ਜਿਹੜਾ ਅਗਲਾ ਮੋੜ ਜਿੱਦਾਂ ਦੱਸਿਆ, ਉਹ ਗੱਡੀ ਰੋਕ ਕੇ ਹੀ ਲੈ ਕੇ ਜਾਇਓ ਉੱਥੋਂ।
ਪਹਿਲਾਂ ਚੈੱਕ ਕਰ ਲਿਓ ਥੋੜੀ ਹੋਰ ਅੱਗੇ, ਗੱਡੀ ਪਿੱਛੇ ਬਹੁਤ ਪਰ ਰੋਕੀ ਹੈ, ਥੋੜਾ ਘੁਮਾਓ ਮੇਰੇ ਵੱਲ ਸਟੀਅਰਿੰਗ। ਇੱਥੇ ਰੋਕੋ ਗੱਡੀ, ਕਿੱਦਾਂ ਦੇਖੋ ਖਾਲੀ ਰੋਡ, ਤੋਰੋ ਗੱਡੀ ਵੀ, ਨਾਲੇ ਲੈਫਟ ਤੋਂ ਵੀ ਦੇਖਿਓ। ਚਲੋ ਖਾਲੀ ਆ, ਜ਼ਿਆਦਾ ਪਿੱਛੇ ਨਹੀਂ ਗੱਡੀ ਰੋਕੀ ਦੀ ਹੁੰਦੀ, ਰੋਕਣੀ ਉੱਥੇ ਜਿੱਥੇ ਰੋਡ ਦੀਦਾ ਹੋਵੇ, ਕਿਉਂਕਿ ਇਹ ਤਾਂ ਕਲੀਅਰ ਦੀਦਾ ਨਹੀਂ ਸਕਦਾ ਰੋਡ। ਇਹ ਤਾਂ ਇਦਾਂ ਗੱਡੀ ਰੋਕ ਕੇ ਥੋੜੀ ਥੋੜੀ ਚਲਾਈ ਜਾਵੇ, ਨਾਲ ਦੇਖੀ ਜਾਵੇ ਰੋਡ ਖਾਲੀ ਆ ਤਾਂ ਉੱਤੇ ਚਾੜ ਦਿਓ, ਜੇ ਨਹੀਂ ਖਾਲੀ ਗੱਡੀ ਰੋਕ ਦਿਓ।